ਹੈਲੋ, ਹਾਂਜੀ, ਆਪ ਕਿਵੇਂ ਹੋਵੋਗੇ? ਸਾਰੇ ਠੀਕ ਠਾਕ ਹੋਵੋਗੇ? ਸਾਰੀ ਮੇਰੀ YouTube family ਠੀਕ ਹੋਊਗੀ। ਸਾਰੀ ਮੇਰੀ YouTube family ਮੈਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਚਲੋ ਜੀ, ਆਪਾਂ ਹੁਣ ਕਰਦੇ ਹਾਂ ਕਿਸੇ ਟੌਪਿਕ ਤੇ ਗੱਲ ਅੱਜ। ਤੇ ਸਾਰੇ ਮੇਰੇ ਭੈਣ ਭਾਈਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਫੈਮਿਲੀ ਮੇਰੀ ਤੰਦਰੁਸਤ ਹੋਊਗੀ। ਤੇ ਨਾਲ ਨਾਲ ਆਪਾਂ ਕੰਮ ਕਰੀ ਜਾਂਦੇ ਸੀ, ਨਾਲ ਨਾਲ ਅੱਜ ਇੱਕ ਗੱਲ ਸੁਣਾਉਂਦੇ ਸੀ। ਦੇਖੋ ਨਾ, ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਹਾਂ ਸਾਰਾ ਦਿਨ, ਹਨਾ, ਵੀ ਸੱਸਾਂ ਨੂੰਹਾਂ ਨੂੰ ਇੰਨਾ ਤੰਗ ਕਰਦੀਆਂ ਨੇ ਤੇ ਕੋਈ ਕਿਵੇਂ, ਕੋਈ ਕਿਵੇਂ, ਹਨਾ। ਇਹ ਸੱਸਾਂ ਦਾ ਬਹੁਤ ਮਾੜੀ ਗੱਲ ਆ, ਹਨਾ। ਉਹ ਵੀ ਕਿਸੇ ਦੀ ਧੀ ਹੁੰਦੀ ਆ। ਆਪਣੇ ਕਾਲਜੇ ਤੇ ਹੱਥ ਧਰ ਕੇ ਦੇਖੋ, ਜੇ ਆਪਣੀ ਧੀ ਨੂੰ ਕੋਈ ਇੰਨਾ ਤੰਗ ਕਰੇ, ਹਨਾ, ਤੇ ਆਪਣੇ ਦਿਲ ਤੇ ਕੀ ਬੀਤੇ। ਤੇ ਇਹੋ ਜਿਹੀਆਂ ਦਰਿੰਦੀਆਂ ਸੱਸਾਂ, ਮੈਂ ਇੱਕ ਵੀਡੀਓ ਦੇਖੀ ਸੀ, ਹਨਾ, 20 ਕਿੱਲੇ ਵਾਹਣ ਦੇ ਉਸਦੇ, ਤੇ ਉਹਨੂੰ ਵਿਚਾਰੀ ਨੂੰ 50 ਰੁਪਏ ਖਰਚਾ ਦਿੰਦੇ ਸੀ, ਹਨਾ। ਉਹ ਤਪਦੇ ਟੀਨਾਂ ਥੱਲੇ ਬਿਠਾਈ ਹੋਈ ਸੀ ਵਿਚਾਰੀ ਨੇ, 12-13 ਸਾਲ ਐਵੇਂ ਜ਼ਿੰਦਗੀ ਕੱਢੀ ਉਹਨੇ, ਹਨਾ। ਕਹਿੰਦੀ ਵੀ ਚਲੋ, ਉਹ ਕਹਿੰਦੀ ਮੈਂ ਆਪਦੇ ਪੇਕੇ ਘਰ ਵੀ ਨਹੀਂ ਗਈ ਹੈਗੀ, ਹਨਾ, ਤੇ ਵੀ ਚਲੋ ਆਪਦੇ ਘਰ ਹੀ ਰਹਾਂ, ਹਨਾ। ਹੁੰਦਾ ਹੀ ਆ ਕੁੜੀਆਂ ਨੂੰ ਪੇਕੇ ਘਰ ਵੀ ਭਰਜਾਈਆਂ ਮੂਹਰੇ ਕੱਟਣਾ ਬਹੁਤ ਔਖਾ ਹੁੰਦਾ, ਮਾਂ ਪਿਓ ਹੁੰਦਾ ਚਾਹੇ ਕਿਵੇਂ ਵੀ ਹੈ। ਜਦੋਂ ਕੇਰਾਂ ਧੀ ਵਿਆਹਤੀ, ਜਿੰਨਾ ਚਿਰ ਕੁਮਾਰੀ ਹੈ ਦੇਖੋ ਉਦੋਂ ਗੱਲ ਵੱਖਰੀ ਹੈ, ਜਦੋਂ ਵਿਆਹਤੀ ਧੀ ਨਾ ਉਦੋਂ ਗੱਲ ਵੱਖਰੀ ਹੁੰਦੀ ਆ, ਹਨਾ। ਤੇ ਕਿੰਨਾ ਕੁ ਚਿਰ ਭਰਜਾਈਆਂ ਮੂਹਰੇ ਨਹੀਂ ਕਰ ਸਕਦੇ ਨਾ ਬਈ, ਜਦੋਂ ਵਿਆਹ ਤੇ ਮਾਂ ਪਿਓ ਦਾ ਵੀ ਨਹੀਂ ਓਡਾ ਹੋ ਰਹਿੰਦਾ ਹੈਗਾ, ਹਨਾ। ਨੱਕ ਬੁੱਲ ਕੱਢਦੀਆਂ ਨੇ ਵੀ ਆ ਕੇ ਬਹਿ ਗਈਆਂ। ਘਰ ਤਾਂ ਆਪਦਾ ਹੀ ਕਹਿੰਦੇ ਕੰਮ ਆਉਂਦਾ, ਚਾਹੇ ਆਪਾਂ ਕੁੱਲੀ ਜਾਂ ਚਾਹੇ ਕਿਤੇ ਵੀ ਆ, ਘਰ ਤਾਂ ਆਪਦਾ ਹੀ ਕੰਮ ਆਉਂਦਾ ਗਾ, ਹਨਾ। ਚਾਹੇ ਆਪਦੇ ਘਰੇ ਔਖੇ ਚਾਹੇ ਸੌਖੇ ਆ। ਉਹ ਭੈਣ ਨੂੰ ਦੇਖ ਕੇ ਮੈਨੂੰ ਬਹੁਤ ਦੁੱਖ ਆਇਆ ਕੱਲ੍ਹ, ਹਨਾ, ਵੀ 20 ਕਿੱਲਿਆਂ ਨੂੰ ਅਗਲਾ ਕੀ ਕਰੂਗਾ, ਸਿਰ ਤੇ ਚੱਕੂ 20 ਕਿੱਲੇ? 20-20, 25-25 ਕਿੱਲੇ ਵਾਲੇ, ਹਨਾ। ਮੇਰੇ ਭੈਣ, ਮੇਰੇ ਭਾਈ, ਮੈਂ ਤਾਂ ਇਹੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ 20, 25, 30 ਕਿੱਲੇ, 35 ਕਿੱਲੇ, 15 ਕਿੱਲੇ, ਕਿਸੇ ਦੇ ਕਿੱਲਿਆਂ ਦੇ ਮਗਰ ਨਾ ਜਾਇਆ ਕਰੋ, ਹਨਾ। ਤੇ ਕਿੱਲੇ ਤਾਂ ਕਹਿੰਦੇ ਦੋ ਘੱਟ ਵੱਧ ਹੋ ਜਾਣ, ਸਰਦਾਰੀ ਵੀ ਹੋਵੇ ਜਵਾਕ ਨੂੰ, ਹਨਾ। ਤੇ ਸਰਦਾਰੀ ਵੀ ਹੋਵੇ ਜਵਾਕ ਨੂੰ, ਸਹੂਲਤਾਂ ਵੀ ਹੋਣ ਘਰੇ, ਜ਼ਮੀਨਾਂ ਚੱਟਣੀਆਂ ਨਹੀਂ ਹੈਗੀਆਂ, ਹਨਾ। ਆਪਣੀ ਛੋਟੀ ਜਿਹੀ ਜ਼ਿੰਦਗੀ ਆ, ਜਵਾਕ ਇਹ ਜ਼ਿੰਦਗੀ ਨੂੰ, ਹਨਾ, ਵਧੀਆ ਗੁਜ਼ਾਰੇ, ਵਧੀਆ ਸੋਹਣੇ ਦਿਨ ਕੱਢੇ। ਉਹ ਕੀ ਜ਼ਿੰਦਗੀ ਆ 20 ਕਿੱਲੇ ਵਾਲਿਆਂ ਦੀ, 20 ਕਿੱਲੇ ਕੀ ਕਰਦੇ ਨੇ? ਬਸ ਇਹੀ ਸਾਰੇ ਭੈਣ ਭਾਈ, ਮੈਂ ਤਾਂ ਇਹੀ ਕਹਿੰਦੀ ਹਾਂ ਵੀ ਸਾਰੇ ਭੈਣ ਭਾਈ ਨਾ ਬਸ ਜ਼ਮੀਨ ਨਾ ਮੇਰੇ ਭਰਾਵਾ ਕਿਸੇ ਦਾ ਦੇਖਿਆ ਕਰੋ, ਜ਼ਮੀਨ ਬੰਦੇ ਦਾ ਨੇਚਰ ਦੇਖਿਆ ਕਰੋ।
ਬੰਦੇ ਦੀ ਰਹਿਣੀ ਸਹਿਣੀ ਦੇਖਿਆ ਕਰੋ, ਬੰਦੇ ਦਾ ਹਨਾ ਪਰਿਵਾਰ ਦੇਖਿਆ ਕਰੋ ਕਿਹੋ ਜਿਹਾ ਗਾ। ਮੈਂ ਕਹਿੰਦੀ ਹਾਂ ਜਿਹੜੀਆਂ ਇਹੋ ਜਿਹੀਆਂ ਸੱਸਾਂ ਦਰਿੰਦੀਆਂ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਹਨਾ। ਕਿੰਨੀਆਂ ਕੁੜੀਆਂ ਦੇ ਵਿਚਾਰੀਆਂ ਕਿੰਨੀਆਂ ਮਾਰਤੀਆਂ, ਕਿੰਨੀਆਂ ਕੁੜੀਆਂ ਦੁਖੀ ਨੇ ਹਨਾ। ਉਹ ਸਾਰੇ ਗੁਰਸਿੱਖ ਵੀਰ ਆ ਕੇ ਹਨਾ, ਉਹਨਾਂ ਨੇ ਵਿਚਾਰੇ ਨੇ ਬਹੁਤ ਉਹਦੀ ਭੈਣ ਦੀ ਹੈਲਪ ਕੀਤੀ ਆ। ਵਿਚਾਰੀ ਨੂੰ ਵਧੀਆ ਉਹਨੂੰ ਕੰਧ ਕੁੰਧ ਕਢਾਈ। ਦੇਖੋ, ਉਹਦੇ ਘਰ ਵਾਲਾ ਵੀ ਕਹਿੰਦਾ ਵੀ ਮੈਂ ਵੀ ਬਹੁਤ ਔਖਾ ਸੀ ਹਨਾ। ਜਦੋਂ ਆਪਦੇ ਪੁੱਤ ਦਾ ਨਹੀਂ ਕੋਈ ਬਣਦਾ, ਨੂੰਹ ਦਾ ਗਾਹਾਂ ਕੀ ਲੱਗਿਆ ਹਨਾ। ਇਹ ਚੀਜ਼ ਜਮ੍ਹਾਂ ਨਹੀਂ ਕਰਨੀ ਚਾਹੀਦੀ। ਮੈਂ ਕਹਿੰਦੀ ਹਾਂ ਜਿਹੜੀਆਂ ਇਹੋ ਜਿਹੀਆਂ ਸੱਸਾਂ ਵੀ ਤੁਹਾਡੇ ਨਹੀਂ ਸੀ ਪਹਿਲਾਂ ਸੱਸਾਂ ਹੈਗੀਆਂ, ਇਹੋ ਜਿਹੀਆਂ ਦਰਿੰਦੀਆਂ ਸੱਸਾਂ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ ਹਨਾ। ਇਹਨਾਂ ਨੂੰ ਇਹੋ ਜਿਹੀ ਸਜ਼ਾ ਦੇਣ। ਉਹ ਮੈਂ ਕਹਿੰਦੀ ਹਾਂ ਵੀ ਉਦੋਂ ਉਹਨੂੰ ਕੰਧ ਕਢਵਾ ਕੇ ਅੱਡ ਕੀਤਾ, ਜਿੰਨੇ ਸਾਲ ਉਹ ਉੱਥੇ ਰਹੀ, ਉਹਨੂੰ 50 ਰੁਪਏ ਦੇ ਕੇ ਸੱਸ ਨਾ, ਓਨਾ ਟਾਈਮ ਉਹਨੂੰ ਉੱਥੇ ਰੱਖਣ, ਫਿਰ ਪਤਾ ਲੱਗੇ ਵੀ ਕਿਵੇਂ ਜ਼ਿੰਦਗੀ ਹੁੰਦੀ ਆ। ਤੇ ਬਈ ਬਹੁਤ ਦੁਨੀਆ ਅੱਜ ਕੱਲ੍ਹ ਚੰਦਰੀ ਹੋ ਰਹੀ ਆ। ਬਸ ਮੇਰੇ ਭੈਣ ਭਾਈ ਜ਼ਮੀਨਾਂ ਮਗਰ ਨਾ ਜਾਇਆ ਕਰੋ, ਜ਼ਮੀਨਾਂ ਦੀ ਗੱਲ ਕੁਛ ਨਹੀਂ ਹੁੰਦੀ ਹੁੰਦੀ। ਜ਼ਮੀਨ ਤਾਂ ਹਨਾ ਕਹਿੰਦੇ ਆ ਵੱਧ ਘੱਟ ਇਹ ਤਾਂ ਚੱਲਦੇ ਹੀ ਰਹਿੰਦੇ ਨੇ, ਤੇ ਸਖਿਆਈ ਹੋਵੇ ਜਵਾਕ ਨੂੰ। ਤੇ ਨਾਲੇ ਪਤਾ ਇੱਥੋਂ ਆਪਾਂ ਕੀ ਲੈ ਕੇ ਜਾਣਾ, ਛੋਟੀ ਜਿਹੀ ਆਪਣੀ ਜ਼ਿੰਦਗੀ ਆ। ਇਹਨਾਂ ਸੱਸਾਂ ਨੂੰ ਪੁੱਛੇ ਹਨਾ ਵੀ ਕਿਹਦੇ ਖਾਤਰ ਬੰਨ੍ਹਦੀਆਂ ਤੁਸੀਂ, ਇਹਨਾਂ ਖਾਤਰ ਹੀ ਬੰਨ੍ਹਦੀਆਂ, ਇੰਨੇ ਇਹਨਾਂ ਨੂੰ ਤਸੀਹੇ ਦਿੰਦੇ ਹੋ ਹਨਾ, ਮਰ ਜਾਓਗੀਆਂ ਫਿਰ ਵੀ ਇਹਨਾਂ ਨੇ ਸਾਂਭਣਾ ਹਨਾ। ਚਲੋ ਇਹ ਤਾਂ ਤਸੀਹੇ ਕੱਟੀ ਜਾਂਦੀਆਂ ਨੇ, ਐਡੇ ਪਤਾ ਨਹੀਂ ਚੰਦਰੀ ਦੁਨੀਆ ਕਿਉਂ ਹੋ ਰਹੀ ਆ। ਬਸ ਜਦੋਂ ਭੈਣ ਭਾਈ ਰਿਸ਼ਤਾ ਕਰਨਾ ਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜ਼ਮੀਨ ਨਾ ਦੇਖੋ ਕਿਸੇ ਦੀ, ਜ਼ਮੀਨ ਚਾਹੇ 2 ਕਿੱਲੇ ਘੱਟ ਦੇਖ ਲਓ, ਸਖਿਆਈ ਤੇ ਸਹੂਲਤਾਂ ਤੇ ਬੰਦਿਆਂ ਦਾ ਨੇਚਰ ਇਹ ਦੇਖਿਆ ਕਰੋ। ਜਿਵੇਂ ਆਪਣੇ ਜਸਵਿੰਦਰ ਬਰਾੜ ਨੇ ਕਿਹਾ ਸੀ ਮੇਰੀ ਨਾ, ਤੇ ਉਹ ਗੱਲ ਮੇਰੇ ਬਹੁਤ ਵਾਰੀ ਯਾਦ ਆਈ। ਉਹ ਜਸਵਿੰਦਰ ਬਰਾੜ ਕਹਿੰਦੀ ਜਿੱਦਾਂ ਵੀ ਮੈਂ ਕੁੜੀਆਂ ਦਾ ਰਿਸ਼ਤਾ ਦੇਖਿਆ, ਕਹਿੰਦੀ ਮੈਂ ਮੇਰੇ ਘਰ ਵਾਲੇ ਨੂੰ ਕਿਹਾ ਸੀ ਵੀ ਮੈਂ ਚੱਲੂੰਗੀ ਨਾਲ ਵੀ ਰਿਸ਼ਤਾ ਦੇਖਣ। ਉਹ ਕਹਿੰਦੇ ਵੀ ਤੂੰ ਕਿਉਂ ਚੱਲੇਂਗੀ? ਉਹ ਕਹਿੰਦੀ ਮੈਂ ਉਹ ਦੇਖੂੰਗੀ, ਨਾ ਮੈਂ ਗੱਡੀਆਂ ਦੇਖਣੀਆਂ, ਨਾ ਮੈਂ ਕੋਠੀਆਂ ਦੇਖਣੀਆਂ ਨੇ ਕਹਿੰਦੀ, ਤੇ ਕਹਿੰਦੀ ਸਿਰਫ ਮੈਂ ਚਿਹਰੇ ਦੇਖੂੰਗੀ ਹਨਾ, ਜਿੱਥੇ ਹੱਸਦੇ ਚਿਹਰੇ ਹੋਏ ਕਹਿੰਦੀ ਉੱਥੇ ਸਾਰਾ ਕੁਛ ਆ, ਜਿੱਥੇ ਕਹਿੰਦੀ ਹੱਸਦੇ ਚਿਹਰੇ ਨਹੀਂ ਉੱਥੇ ਕੁਛ ਨਹੀਂ। ਮੇਰੇ ਭਰਾਵੋ, ਹੱਸਦੇ ਚਿਹਰੇ ਦੇਖਿਆ ਕਰੋ ਹਨਾ, ਜ਼ਮੀਨਾਂ ਨਾ ਦੇਖਿਆ ਕਰੋ, ਪਹਿਲਾਂ ਰੰਗ ਦੇਖਿਆ ਕਰੋ ਅਗਲੇ ਕਹੇ ਜਿਹੇ। ਬਹੁਤ ਕੁੜੀਆਂ ਨਾਲ ਇਹੋ ਜਿਹਾ ਹੋਇਆ ਗਾ। ਤੇ ਇੰਨੇ ਕੁ ਅੱਜ ਆਪਾਂ ਲਾਈਵ ਬਣਾਉਣਾ ਸੀ। ਸਾਰੇ ਮੇਰੇ ਭੈਣ ਭਾਈ ਮੇਰੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।